ਅੱਜ ਕਿਸਾਨ ਜਥੇਬੰਦੀਆਂ ਨੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਦੇ ਵਿਰੁੱਧ ਇਹ ਟਰੈਕਟਰ ਮਾਰਚ, ਝੰਡਾ ਮਾਰਚ ਕੀਤਾ ਹੈ ਔਰ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਨੇ ਮੰਤਰੀ ਮੰਡਲ ਦੀ ਮੀਟਿੰਗ ਸੱਦ ਲਈ ਹੈ ਔਰ ਇਸ ਟਾਈਮ ਮੁੱਖ ਮੰਤਰੀ ਆਪਣੀ ਰਿਹਾਇਸ਼ ਦੇ ਉੱਪਰ ਮੰਤਰੀਆਂ ਦੇ ਨਾਲ ਮੀਟਿੰਗ ਕਰ ਰਹੇ ਨੇ ਔਰ ਚਰਚਾ ਹੈ ਕਿ ਅੱਜ ਲੈਂਡ ਪੂਲਿੰਗ ਪਾਲਿਸੀ ਦੇ ਉੱਪਰ ਮੰਤਰੀ ਮੰਡਲ ਦੇ ਵਿੱਚ ਵੱਡਾ ਫੈਸਲਾ ਕੀਤਾ ਜਾ ਸਕਦਾ ਹੈ। ਇੱਥੋਂ ਤੱਕ ਚਰਚਾ ਹੈ ਕਿ ਭਗਵੰਤ ਮਾਨ ਸਰਕਾਰ ਯੂ ਟਰਨ ਲੈ ਸਕਦੀ ਹੈ ਔਰ ਲੈਂਡ ਪੂਲਿੰਗ ਪਾਲਿਸੀ ਨੂੰ ਰੱਦ ਕੀਤਾ ਜਾ ਸਕਦਾ ਹੈ। ਤੁਸੀਂ ਦੇਖ ਸਕਦੇ ਹੋ, ਇਹ ਜਿਹੜੇ ਸੈਂਕੜੇ ਹਜ਼ਾਰਾਂ ਟਰੈਕਟਰਾਂ ਦੇ ਕਾਫਲੇ ਅੱਜ ਪੰਜਾਬ ਦੀਆਂ ਸੜਕਾਂ ਤੇ ਉਤਰੇ ਨੇ ਔਰ ਅੱਜ ਫਿਰ ਤਿੰਨ ਖੇਤੀ ਕਾਨੂੰਨਾਂ ਦੇ ਵਿਰੋਧ ਵਰਗਾ ਮਾਹੌਲ ਜਿਹੜਾ ਹੈ, ਉਹ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਤੁਸੀਂ ਪੰਜਾਬ ਦੀਆਂ ਸੜਕਾਂ ਤੇ ਚਾਰ ਚੁਫੇਰੇ ਅੱਜ ਇਹ ਟਰੈਕਟਰ ਮਾਰਚ ਦੇਖ ਸਕਦੇ ਹੋ। ਲੈਂਡ ਪੂਲਿੰਗ ਪਾਲਿਸੀ ਦੇ ਮੁੱਦੇ ਤੇ ਭਗਵੰਤ ਮਾਨ ਸਰਕਾਰ ਕਸੂਤੀ ਫਸ ਗਈ ਹੈ। ਇਸ ਟਾਈਮ ਭਗਵੰਤ ਮਾਨ ਸਰਕਾਰ ਦੀ ਹਾਲਤ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਵਾਲੀ ਬਣ ਗਈ ਹੈ, ਕਿਉਂਕਿ ਵਾਪਸ ਲੈਂਦੇ ਨੇ ਤਾਂ ਹੇਠੀ ਹੁੰਦੀ ਹੈ, ਜੇ ਲਾਗੂ ਕਰਦੇ ਨੇ ਤਾਂ ਫਿਰ ਬਹੁਤ ਵੱਡਾ ਸਿਆਸੀ ਨੁਕਸਾਨ ਆਮ ਆਦਮੀ ਪਾਰਟੀ ਦਾ ਪੰਜਾਬ 'ਚ ਦੇਖਣ ਨੂੰ ਮਿਲ ਰਿਹਾ। ਤੁਸੀਂ ਦੇਖ ਸਕਦੇ ਹੋ, ਕਿਸਾਨ ਜਥੇਬੰਦੀਆਂ ਪੂਰੇ ਪੰਜਾਬ ਦੇ ਵਿੱਚ ਅੱਜ ਜਿਹੜੇ ਟਰੈਕਟਰ ਨੇ ਉਹ ਲੈ ਕੇ ਸੜਕਾਂ ਤੇ ਉਤਰੀਆਂ ਨੇ। ਆਪਣੇ ਨਾਲ ਅਰਜਿੰਦਰ ਸਿੰਘ ਦੀਪ ਸਿੰਘ ਵਾਲਾ ਕਿਰਤੀ ਕਿਸਾਨ ਯੂਨੀਅਨ ਨੇ। ਅਰਜਿੰਦਰ ਸਿੰਘ ਜੀ, ਅੱਜ ਤੁਸੀਂ ਐਸਕੇਐਮ ਵੱਲੋਂ ਪੂਰੇ ਪੰਜਾਬ ਦੇ ਵਿੱਚ ਟਰੈਕਟਰ ਮਾਰਚ ਕਰ ਰਹੇ ਹੋ, ਇਹ ਕਿੱਦਾਂ ਦਾ ਐਕਸ਼ਨ ਹੈ ਅੱਜ ਰਿਹਾ ਔਰ ਇਹਦੇ ਰਾਹੀਂ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਖੋ, ਜਿਵੇਂ ਤਿੰਨ ਖੇਤੀ ਕਾਨੂੰਨ ਆਏ ਸੀਗੇ ਤੇ 25 ਸਤੰਬਰ ਨੂੰ 2020 ਨੂੰ ਜਿਹੜਾ ਪੰਜਾਬ ਬੰਦ ਸੀਗਾ, ਉਹਨੇ ਪੂਰੇ ਪੰਜਾਬ ਨੂੰ ਇੱਕ ਤਰ੍ਹਾਂ ਖੇਤੀ ਕਾਨੂੰਨਾਂ ਦੇ ਖਿਲਾਫ ਖੜਾ ਕਰਤਾ ਸੀ। 25 ਸਤੰਬਰ ਦਾ ਦਿਨ ਇਤਿਹਾਸਕ ਸੀਗਾ। ਅੱਜ 30 ਜੁਲਾਈ ਦਾ ਦਿਨ ਵੀ ਉਸੇ ਤਰ੍ਹਾਂ ਇਤਿਹਾਸਕ ਦਿਨ ਆ। ਅੱਜ ਜਿਹੜੇ ਦਹ ਹਜ਼ਾਰਾਂ ਟਰੈਕਟਰ ਪੂਰੇ ਪੰਜਾਬ 'ਚ ਸੜਕਾਂ ਤੇ ਆਏ ਆ, ਇਹਨਾਂ ਨੇ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਸਾਰੇ ਪੰਜਾਬ ਨੂੰ ਜਿਹੜਾ ਹੈਗਾ ਉਹ ਖੜਾ ਕਰਤਾ। ਭਗਵੰਤ ਮਾਨ ਦੀ ਹੰਕਾਰ, ਉਹਦੀ ਧੌਣ ਦਾ ਕਿੱਲਾ ਤੇ ਲੈਂਡ ਪੂਲਿੰਗ ਪਾਲਿਸੀ ਅੱਜ ਪੰਜਾਬ ਦੇ ਕਿਸਾਨਾਂ ਨੇ ਸੜਕਾਂ ਤੇ ਆ ਕੇ ਟਰੈਕਟਰ ਦੇ ਟਾਇਰਾਂ ਹੇਠ ਜਿਹੜੀ ਹੈਗੀ ਆ ਦਰੜਤੀ ਆ। ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਪੰਜਾਬ ਚੋਂ 1.5 ਲੱਖ ਕਿੱਲਾ ਜ਼ਮੀਨ ਕਿਸਾਨਾਂ ਤੋਂ ਖੋਹਣਾ ਚਾਹੁੰਦੀ ਆ, ਸੈਂਕੜੇ ਪਿੰਡਾਂ ਨੂੰ ਉਜਾੜਨਾ ਚਾਹੁੰਦੀ ਆ, ਇਹ ਕਿਸੇ ਵੀ ਤਰੀਕੇ ਨਾਲ ਅਸੀਂ ਲਾਗੂ ਨਹੀਂ ਹੋਣ ਦੇਵਾਂਗੇ, ਇਹਨੂੰ ਰੱਦ ਕਰਾ ਕੇ ਜਿਹੜਾ ਦਮ ਹੈਗਾ ਲਵਾਂਗੇ। ਇਹ ਅੱਜ ਦੇ ਟਰੈਕਟਰ ਮਾਰਚ ਨੇ ਗੱਲ ਜਿਹੜੀ ਹੈਗੀ ਆ ਚਿੱਟੇ ਦਿਨ ਵਾਂਗ ਭਗਵੰਤ ਮਾਨ ਦੇ ਸਾਹਮਣੇ ਸਾਫ਼ ਕਰਤੀ ਹੈ।
ਪਰ ਭਗਵੰਤ ਮਾਨ ਸਰਕਾਰ ਇਹ ਕਹਿੰਦੀ ਆ ਕਿ ਕਿਸਾਨ ਜਥੇਬੰਦੀਆਂ ਤੇ ਕਿਸਾਨ ਆਗੂ ਪੂਰੇ ਪੰਜਾਬ ਨੂੰ ਗੁੰਮਰਾਹ ਕਰ ਰਹੇ ਨੇ, ਬੁੱਧੂ ਬਣਾ ਰਹੇ ਨੇ। ਅਸਲ 'ਚ ਭਗਵੰਤ ਮਾਨ ਸਰਕਾਰ ਕਹਿੰਦੀ ਆ ਇਹ ਪਾਲਿਸੀ ਤਾਂ ਕਿਸਾਨਾਂ ਦੇ ਫਾਇਦੇ ਲਈ ਲੈ ਕੇ ਆਏ ਆ।
ਜੇ ਤੁਸੀਂ ਕਿਸੇ ਬੰਦੇ ਨੂੰ ਕਹੋ ਵੀ ਤੇਰੀ 1 ਕਿੱਲਾ ਜ਼ਮੀਨ ਲੈ ਕੇ ਤੈਨੂੰ 2 ਕਨਾਲਾਂ ਜ਼ਮੀਨ ਦੇਵਾਂਗੇ, ਉਹ ਵੀ ਕਈ ਸਾਲਾਂ ਬਾਅਦ। ਅੱਜ ਤੇਰੀ ਜ਼ਮੀਨ ਲੈ ਲਈ, ਤੇਰਾ ਪਿੰਡ ਵੀ ਢਾਹ ਦੇਣਾ ਅਸੀਂ, ਉਜਾੜ ਦੇਣਾ। ਤੇ ਜੇ ਕੋਈ ਉਹਨੂੰ ਕਵੇ ਬਈ ਯਾਰ ਤੇਰਾ ਪਿੰਡ ਜਿਹੜਾ ਬਚਣਾ ਚਾਹੀਦਾ, ਤੇਰੀ ਜ਼ਮੀਨ ਬਚਣੀ ਚਾਹੀਦੀ ਹੈ, ਤੇਰੀ ਜ਼ਮੀਨ ਅਸੀਂ ਨਹੀਂ ਖੋਹਣ ਦੇਵਾਂਗੇ, ਤੇਰਾ ਪਿੰਡ ਨਹੀਂ ਉਜੜਨ ਦੇਵਾਂਗੇ, ਇਹ ਗੁੰਮਰਾਹ ਕਰਨਾ ਹੁੰਦਾ ਕਿ ਉਹਨੂੰ ਬਚਾਉਣਾ ਹੁੰਦਾ? ਜੇ ਤੁਸੀਂ ਕਹਿੰਦੇ ਕਿ ਨੀਤੀ ਚੰਗੀ ਆ, ਕੋਈ ਬੰਦਾ ਕਹੇ ਮੇਰੀ ਜ਼ਮੀਨ ਵੀ ਚਲੀ ਜਾਵੇ, ਮੇਰਾ ਪਿੰਡ ਵੀ ਛੁੱਟ ਜੇ, ਮੇਰੇ ਕੋਲ ਗਾਂਹ ਜ਼ਿੰਦਗੀ ਗੁਜ਼ਾਰਾ ਕਰਨ ਦਾ ਕੋਈ ਸਾਧਨ ਨਾ ਰਵੇ, ਤੇ ਜੇ ਤੁਸੀਂ ਇਹਨੂੰ ਕਹਿੰਦੇ ਕਿ ਨੀਤੀ ਚੰਗੀ ਆ, ਤੇ ਫਿਰ ਤਾਂ ਮਤਲਬ ਜਿਹੜਾ ਹੈ ਜਿਹਨੂੰ ਕਹਿੰਦੇ ਕਿ ਵਾਹਿਗੁਰੂ ਸੁਮੱਤ ਬਖਸ਼ੇ ਇਹੋ ਜਿਹੇ ਅਕਲ ਵਾਲੇ ਬੰਦਿਆਂ ਨੂੰ। ਠੀਕ ਆ, ਤੁਸੀਂ ਪੰਜਾਬ 'ਚ ਲੈਂਡ ਪੂਲਿੰਗ ਪਾਲਿਸੀ ਲਿਆ ਕੇ 1 ਕਿੱਲੇ ਦੇ ਮਗਰ ਸਿਰਫ 1000 ਗਜ ਦਾ ਰਿਹਾਇਸ਼ੀ ਪਲਾਟ ਦੇਣਾ ਤੇ 200 ਗਜ ਦਾ ਜਿਹੜਾ ਕਮਰਸ਼ੀਅਲ ਪਲਾਟ ਜਿਹੜਾ ਹੈਗਾ ਤੁਸੀਂ ਦੇਣਾ। 1000 ਗਜ ਦੇ ਵਿੱਚ ਕਿਸਾਨ ਕੀ ਖੇਤੀ ਕਰੂਗਾ? ਖਾਣ ਜੋਗਾ ਅਨਾਜ ਪੈਦਾ ਕਰ ਸਕਦਾ? ਪਸ਼ੂ ਬੰਨ੍ਹ ਸਕਦਾ? ਪਸ਼ੂਆਂ ਲਈ ਪੱਠੇ ਬੀਜ ਸਕਦਾ? ਖੇਤੀ ਦੇ ਸੰਦ ਖੜ੍ਹੇ ਕਰ ਸਕਦਾ? ਫਿਰ 200 ਗਜ ਦਾ ਕਮਰਸ਼ੀਅਲ ਪਲਾਟ ਕੀ ਵੀ ਕਿਸਾਨ ਨੂੰ ਉੱਥੇ ਤੁਸੀਂ ਦੁਕਾਨਦਾਰੀ ਕਰਵਾਉਣੀ ਹੈਗੀ ਆ। ਜਿਹੜੀ ਅੱਜ ਮੋਹਾਲੀ ਦੇ ਕਈ ਸਾਲ ਪਹਿਲਾਂ ਜਿਹੜੀ ਜ਼ਮੀਨ ਲਈ, 70% ਫਲੈਟ ਵਿਹਲੇ ਪਏ, 70% ਪਲਾਟ ਵਿਹਲੇ ਪਏ ਹੈਗੇ ਆ। ਠੀਕ ਆ, ਜਗਰਾਉਂ ਦਾ 100 ਕਿੱਲਾ ਲਿਆ ਸ਼ੂਗਰ ਮਿਲ ਦਾ, ਉਹ ਡਿਵੈਲਪ ਨਹੀਂ ਹੋਇਆ। ਫਰੀਦਕੋਟ ਦੀ ਸ਼ੂਗਰ ਮਿਲ ਦਾ ਹੀ ਕੀ ਆ, ਬਹੁਤ ਸਾਰੀ ਜ਼ਮੀਨ ਇਦਾਂ ਵਿਹਲੀ ਪਈ ਆ। ਠੀਕ ਆ, ਜਿਹੜਾ ਲੁਧਿਆਣੇ ਦਾ 24,000 ਕਿੱਲਾ ਜ਼ਮੀਨ ਲੈ ਲਈ ਹੈਗੀ ਆ, ਉਹਦੇ ਵਿੱਚ ਜੇ 1 ਕਰੋੜ ਆਬਾਦੀ ਨੇ ਵਸਣਾ ਹੈਗਾ, ਠੀਕ ਆ, ਤਾਂ ਘੱਟੋ ਘੱਟ ਅਗਲਾ 100 ਸਾਲ ਉਹ ਆਬਾਦੀ 1 ਕਰੋੜ ਨਹੀਂ ਵਧਣੀ ਗੀ। 100 ਸਾਲਾਂ ਬਾਅਦ ਜੇ ਤੁਸੀਂ ਸਾਨੂੰ ਕਮਰਸ਼ੀਅਲ ਪਲਾਟ ਦੇਣਾ ਹੈਗਾ ਜਾਂ ਮੰਨ 20 ਸਾਲਾਂ ਬਾਅਦ ਵੀ ਦੇਣਾ ਹੈਗਾ, ਦੁਕਾਨਦਾਰ ਬਣਾਉਣਾ ਸਾਨੂੰ, ਯਾਨੀ ਕਿ ਸਾਡੀ ਖੇਤੀ ਖੋਹ ਕੇ, ਸਾਡਾ ਪਿੰਡ ਉਜਾੜ ਕੇ ਸਾਨੂੰ ਤੁਸੀਂ ਦੁਕਾਨਦਾਰ ਬਣਾਉਣਾ ਚਾਹੁੰਦੇ ਆ। ਤੇ ਅੱਜ ਤੁਸੀਂ ਸ਼ਹਿਰਾਂ ਦੇ ਵਿੱਚ ਜਿਹੜੇ ਵੱਡੇ ਮਾਲ ਖੁੱਲ੍ਹੇ ਆ ਜਾਂ ਆਨਲਾਈਨ ਸ਼ਾਪਿੰਗ ਹੋਈ ਆ, 50% ਤਾਂ ਦੁਕਾਨਦਾਰੀ ਵੈਸੇ ਹੀ ਠੱਪ ਹੋ ਗਈ। ਤੇ 20 ਸਾਲਾਂ ਨੂੰ ਦੁਕਾਨਦਾਰੀ ਰਹਿਣੀ ਕਿ ਨਹੀਂ ਰਹਿਣੀ ਗੀ? ਤੁਸੀਂ ਸਾਨੂੰ ਦੁਕਾਨਦਾਰ ਬਣਾਉਣਾ ਚਾਹੁੰਦੇ ਹੋ, ਜ਼ਮੀਨਾਂ ਖਤਮ ਕਰਨਾ ਚਾਹੁੰਦੇ ਹੋ, ਦੁਕਾਨਾਂ ਬਣਾਉਣਾ ਚਾਹੁੰਦੇ ਹੋ। ਇੰਡਸਟਰੀ ਪੰਜਾਬ 'ਚ ਲੱਗ ਨਹੀਂ ਰਹੀ ਗੀ, ਜਿਹੜੀਆਂ ਆਪਣੀਆਂ ਸ਼ੂਗਰ ਮਿੱਲਾਂ, ਐਗਰੋ ਬੇਸਡ ਇੰਡਸਟਰੀ, ਹੋਰ ਇੰਡਸਟਰੀ, ਲਗਾਤਾਰ ਪੰਜਾਬ ਦਾ ਡੀ ਇੰਡਸਟਰੀਲਾਈਜੇਸ਼ਨ ਹੋ ਰਿਹਾ। ਸੇਵਾਵਾਂ ਦਾ ਖੇਤਰ ਤੁਸੀਂ ਨਿੱਜੀਕਰਨ ਕਰਤਾ, ਸਰਕਾਰੀ ਸਕੂਲ, ਕਾਲਜ, ਹਸਪਤਾਲ ਰਹਿਣ ਨਹੀਂ ਦਿੱਤੇ ਗਏ, ਕੱਚੀਆਂ ਜਿਹੜੀਆਂ ਨੌਕਰੀਆਂ ਨੇ। ਸਾਰੇ ਪੰਜਾਬ ਨੂੰ ਦੁਕਾਨਾਂ ਖੋਲ੍ਹ ਦੋਗੇ ਜ਼ਮੀਨ ਖਤਮ ਕਰਕੇ, ਠੀਕ ਆ, ਤੇ ਉਹਨਾਂ ਦੁਕਾਨਾਂ ਤੇ ਖਰੀਦਣ ਕੌਣ ਆਊਗਾ? ਨਾ ਨੌਕਰੀ ਦੇਣੀ, ਨਾ ਖੇਤੀ, ਨਾ ਇੰਡਸਟਰੀ 'ਚ ਕੋਈ ਰੁਜ਼ਗਾਰ। ਉਹ ਦੁਕਾਨਾਂ ਤੇ ਮੱਖੀਆਂ ਮਾਰਨੀਆਂ ਬੈਠ ਕੇ। ਇਹ ਕਿੱਦਾਂ ਦਾ ਵਿਕਾਸ ਮਾਡਲ ਹੈਗਾ? ਠੀਕ ਆ, ਸਰਕਾਰ ਕਹਿੰਦੀ ਕਿ ਦੇਖੋ ਖੇਤੀ ਬਹੁਤ ਘਾਟੇ 'ਚ ਆ, ਤੇ ਅਸੀਂ ਕਰੋੜਾਂ ਰੁਪਏ ਉਹਨਾਂ ਨੂੰ ਜ਼ਮੀਨ ਦਾ ਦੇ ਰਹੇ ਹੈਗੇ ਆ। ਖੇਤੀ ਘਾਟੇ 'ਚ ਆ ਤੇ ਖੇਤੀ ਨੂੰ ਲਾਹੇਵੰਦਾ ਬਣਾਉਣ ਦੇ ਵਾਸਤੇ ਤੁਸੀਂ ਖੇਤੀ ਨੀਤੀ ਉਦਾਂ ਦੀ ਕਿਉਂ ਨਹੀਂ ਲੈ ਕੇ ਆਉਂਦੇ ਕਿ ਜਿਹੜੀ ਕਿਸਾਨ ਨੂੰ ਲਾਹੇਵੰਦੀ ਹੋਵੇ? ਇਹ ਤਾਂ ਉਹ ਗੱਲ ਹੈ ਵੀ ਖੇਤੀ ਘਾਟੇ 'ਚ ਆ, ਖੇਤੀ ਹੀ ਖਤਮ ਕਰ ਦਈਏ। ਜਿਵੇਂ ਕਿਸੇ ਬਿਮਾਰ ਬੰਦੇ ਨੂੰ ਕਹੀਏ ਤੂੰ ਬਿਮਾਰ ਰਹਿਣਾ, ਤੇਰਾ ਯਾਰ ਗਲ ਘੁੱਟ ਕੇ ਮਾਰ ਨਾ ਦਈਏ ਤੈਨੂੰ।
ਵੀ ਭਲਿਓ ਮਾਨਸੋ, ਬਿਮਾਰ ਬੰਦਾ ਹਸਪਤਾਲ ਖੋਲੋ ਤਾਂ ਇਲਾਜ ਕਰੋ। ਜੇ ਖੇਤੀ ਘਾਟੇ 'ਚ ਆ ਤੇ ਇਹਨੂੰ ਲਾਹੇਵੰਦਾ ਲਿਆਓ। ਇਹ ਥੋੜ੍ਹਾ ਵੀ ਤੁਹਾਡੀ ਇਹ ਖੇਤੀ ਘਾਟੇ 'ਚ ਆ, ਤੁਹਾਨੂੰ ਖਤਮ ਨਾ ਕਰ ਦਈਏ ਕਿਸਾਨ ਨੂੰ ਅਸੀਂ। ਇਹਨੂੰ ਚੰਗੀ ਪਾਲਿਸੀ ਕਵਾਂਗੇ? ਇਹ ਕਿੱਦਾਂ ਦੀ ਜਿਹੜੀ ਹੈਗੀ ਆ ਉਹ ਦਲੀਲ ਹੈਗੀ ਆ? ਠੀਕ ਆ। ਫਿਰ ਜਿਹੜੇ ਪਹਿਲਾਂ ਮਤਲਬ ਜਿਹੜੀ ਇੰਨੀ ਜ਼ਮੀਨ ਸੀਗੀ ਤੁਸੀਂ ਜਿਹੜੀ ਉਹ ਲਈ, ਠੀਕ ਆ, ਉਹਦਾ ਕੀ ਬਣਿਆ? ਠੀਕ ਆ, ਤੁਸੀਂ ਲੈਂਡ ਐਕੁਜੀਸ਼ਨ ਐਕਟ ਦੇ ਤਹਿਤ ਜ਼ਮੀਨ ਲੈਣੀ ਕਿਸੇ ਪਬਲਿਕ ਪਰਪਸ ਲਈ, ਅਸੀਂ ਉਹਨੂੰ welcome ਕਵਾਂਗੇ ਕਿ ਯਾਰ ਜਿਵੇਂ ਬਠਿੰਡੇ ਦਾ ਏਮਜ਼ ਹਸਪੀਟਲ ਖੁੱਲ੍ਹ ਗਿਆ, ਕਿਤੇ ਵੱਡਾ ਬਿਜਲੀ ਘਰ ਬਣਨਾ, ਵੱਡਾ ਕਾਲਜ ਬਣਨਾ, ਯੂਨੀਵਰਸਿਟੀ ਬਣਨੀ ਆ, ਜਿੱਥੇ ਪਬਲਿਕ ਪਰਪਸ ਵਾਸਤੇ, ਠੀਕ ਆ, ਵੀ ਉੱਥੇ ਕਿਸੇ ਨੂੰ ਸਸਤੀ ਐਜੂਕੇਸ਼ਨ ਮਿਲੂਗੀ। ਹੋਰ ਆਪਾਂ ਕਹਾਂਗੇ ਕਿਸਾਨਾਂ ਨੂੰ ਜ਼ਮੀਨ ਦੇ ਦੇਣੀ ਚਾਹੀਦੀ ਆ, ਕਿਉਂਕਿ ਲੈਂਡ ਐਕੁਜੀਸ਼ਨ ਤਹਿਤ ਜੇ ਸਰਕਾਰ ਜ਼ਮੀਨ ਲਊਗੀ, ਫਿਰ ਉਹ ਮਾਰਕੀਟ ਰੇਟ ਦਾ 4 ਗੁਣਾ ਉਹਨੂੰ ਵੱਧ ਪੇ ਕਰਨਾ ਪਊਗਾ ਤੇ ਉੱਥੇ ਇੱਕ ਸੋਸ਼ਲ ਇੰਪੈਕਟ ਅਸੈਸਮੈਂਟ ਸਰਵੇ ਹੋਊਗਾ, ਇੱਕ ਐਨਵਾਇਰਮੈਂਟ ਇੰਪੈਕਟ ਅਸੈਸਮੈਂਟ ਸਰਵੇ ਹੋਊਗਾ। ਹੁਣ ਸੋਸ਼ਲ ਇੰਪੈਕਟ ਅਸੈਸਮੈਂਟ ਸਰਵੇ ਦੇ ਨਾਲ ਪਿੰਡਾਂ 'ਚ ਕੀਤਾ ਹੀ ਨਹੀਂ। ਮਤਲਬ ਆ 32 ਪਿੰਡ ਲੁਧਿਆਣੇ ਦੇ ਲੈ ਲਈਏ ਉਹਨਾਂ ਨੂੰ ਇਹ ਕਹਤਾ, ਜਿਹੜਾ ਕਿਸਾਨ ਆ ਉਹਨੂੰ ਤਾਂ ਕਹਤਾ ਕਿ ਤੇਰੀ ਕਿੱਲਾ ਜ਼ਮੀਨ ਦੇ ਪਿੱਛੇ ਤੈਨੂੰ 2 ਕਨਾਲਾਂ ਦੇ ਦਾਂਗੇ ਜਦੋਂ ਡਿਵੈਲਪ ਕਰਾਂਗੇ।
ਜੀ,
ਜਿਹੜੀ ਸਾਡੇ ਪਿੰਡਾਂ ਦੀ 35% ਦਲਿਤ ਆਬਾਦੀ ਹੈ, ਜਿਹੜੀ ਬੇਜ਼ਮੀਨੀ ਆ, ਉਹ ਜਦੋਂ ਪਿੰਡ ਚ ਉਜੜੂ ਉਹਦਾ ਕੀ ਬਣੂਗਾ?
ਹੂੰ ਹੂੰ
ਜ਼ਮੀਨ ਨੂੰ ਕਿਸਾਨ ਨੂੰ ਤੁਸੀਂ ਪਲਾਟ ਦੇ ਦੋਗੇ, ਉਹਦਾ ਕੀ ਬਣੂਗਾ? ਪਿੰਡ ਦਾ ਜਿਹੜਾ ਦੁਕਾਨਦਾਰ ਮਰਲੇ ਪੌਣੇ ਮਰਲੇ 'ਚ ਇੱਕ ਦੁਕਾਨ ਖੋਲੀ ਬੈਠਾ, ਅੱਧੇ ਮਰਲੇ 'ਚ ਖੋਖਾ ਲਾਈ ਬੈਠਾ, ਉਹਨੂੰ ਤੁਸੀਂ ਉਜਾੜ ਦੋਗੇ, ਉਹ ਲੱਖਾਂ ਦਾ ਕਮਰਸ਼ੀਅਲ ਪਲਾਟ ਖਰੀਦ ਲੂਗਾ ਉੱਥੇ। ਠੀਕ ਹੈ। ਇਹ ਸੋਸ਼ਲ ਇੰਪੈਕਟ ਅਸੈਸਮੈਂਟ ਸਰਵੇ ਕਰਨਾ ਹੁੰਦਾ ਕਿ ਜਦੋਂ ਤੱਕ ਕਿਤੋਂ ਜ਼ਮੀਨ ਲੈਣੀ ਆ, ਉਹਦਾ ਸਮਾਜ ਤੇ ਕੀ ਪ੍ਰਭਾਵ ਪੜੂਗਾ ਤੇ ਉਹਦੇ ਮੁੜ ਵਸੇਬੇ ਦਾ ਪ੍ਰਬੰਧ ਕਰਨਾ ਹੁੰਦਾ। ਠੀਕ ਹੈ। ਇਹ ਤਾਂ ਬਿਲਕੁਲ ਇੱਕ 47 ਦੀ ਤਰ੍ਹਾਂ ਗੱਲ ਹੋਈ, ਜਿਵੇਂ 47 ਨੂੰ ਆਪਣੇ ਬਜ਼ੁਰਗ ਪਾਕਿਸਤਾਨ ਚੋਂ ਉਧਰ ਉੱਜੜ ਕੇ ਆਏ, ਉਹ ਮਤਲਬ ਆਪਣੇ ਮੁਲਕ 'ਚ ਹੀ ਬੇਵਤਨੇ ਹੋ ਗਏ। ਇਹ ਕਹਤਾ ਜ਼ਮੀਨ ਨਹੀਂ ਤੁਹਾਡੀ, ਘਰ ਨਹੀਂ ਤੁਹਾਡਾ, ਪਿੰਡ ਨਹੀਂ ਤੁਹਾਡਾ, ਜਾਓ ਜਿੱਥੇ ਜਾਣਾ ਇੱਥੋਂ ਉੱਜੜ ਜਾਓ। ਬਿਲਕੁਲ ਉਸੇ ਤਰ੍ਹਾਂ ਦੀ ਗੱਲ ਆ ਕਿ ਆਹ 32 ਪਿੰਡ ਜੀ ਆ ਕੇ ਨੋਟੀਫਾਈ ਕਰਤੇ ਜੀ, ਠੀਕ ਹੈ। ਆਖੇ ਜੀ ਕਿਸੇ ਕਿਸਾਨ ਦੀ ਜ਼ਮੀਨ ਧੱਕੇ ਨਾਲ ਨਹੀਂ ਲਈ ਜਾਊਗੀ। ਧੱਕੇ ਨਾਲ ਜ਼ਮੀਨ ਕਿੱਦਾਂ ਲਈ ਜਾਂਦੀ ਹੁੰਦੀ ਹੈ ਬਾਈ? ਤੁਸੀਂ ਅੱਜ ਮਾਲਕ ਜ਼ਮੀਨਾਂ ਦੇ ਸ਼ਾਮਲਾਟ ਦੇ ਬਣਾ ਕੇ ਰੱਖਤੇ ਕਿ ਜਿੱਧਰ ਮਰਜ਼ੀ ਉਹਨਾਂ ਨੂੰ ਕਹਿ ਦਿਓ ਵੀ ਤੁਸੀਂ ਨਾ ਜ਼ਮੀਨ ਤੇ ਉਹ ਲਿਮਟ ਬਣਾ ਸਕਦੇ ਆ, ਨਾ ਉਹਨੂੰ ਵੇਚ ਸਕਦੇ ਆ, ਠੀਕ ਆ, ਨਾ ਉਹ 'ਚ ਕੋਈ ਤਬਦੀਲੀ ਜਿਹੜੀ ਹੈਗੀ ਆ ਕਰ ਸਕਦੇ ਹੈਗੇ ਆ। ਸਾਰੀ ਜ਼ਮੀਨ ਤੁਸੀਂ ਲੈ ਲਈ। ਉਹਨਾਂ 32 ਪਿੰਡਾਂ 'ਚੋਂ ਕੋਈ ਕਿਸਾਨ ਇਹ ਕਵੇ ਵੀ ਮੈਂ ਮੁੰਡੇ ਦਾ ਰਿਸ਼ਤਾ ਕਰਨਾ, ਉਹ ਕਹਿਣਗੇ ਤੁਹਾਡੇ ਕੋਲ ਇੰਨੀ ਜ਼ਮੀਨ, ਉਹ ਕਹਿਣਗੇ ਤੁਹਾਡੇ ਕੋਲ ਤਾਂ ਜ਼ਮੀਨ ਹੀ ਹੈਗੀ ਰਿਸ਼ਤਾ ਕਰਨ ਵਾਲੇ, ਤੁਸੀਂ ਤਾਂ ਜਿਹੜੇ ਹੈਗੇ ਆ ਉਹ ਬੇਜ਼ਮੀਨੇ ਆ। ਠੀਕ ਆ। ਇਹ ਸਕੀਮ ਨੂੰ ਕਿਹੜੇ ਤਰੀਕੇ ਨਾਲ ਚੰਗਾ ਕਹਿ ਰਹੇ ਆ? ਚਲੋ ਮੰਨ ਲਈਏ ਵੀ ਚੰਗੀ ਆ, ਸਾਨੂੰ ਸਮਝ ਨਹੀਂ ਆਈ, ਅਸੀਂ ਗੁੰਮਰਾਹ ਕਰ ਰਹੇ ਆ। ਜਿੱਦਣ ਸੰਯੁਕਤ ਕਿਸਾਨ ਮੋਰਚੇ ਨੇ ਚੰਡੀਗੜ੍ਹ ਆਲ ਪਾਰਟੀ ਮੀਟਿੰਗ ਬੁਲਾਈ ਆ, ਉਹਦੇ 'ਚ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਨੂੰ ਘਰ ਜਾ ਕੇ ਸੱਦਾ ਪੱਤਰ ਦੇ ਕੇ ਆਏ। ਉਹਨਾਂ ਨੇ ਕਿਹਾ ਮੈਂ ਆਉਂਗਾ। ਉਹ ਆ ਜਾਂਦੇ, ਸੰਯੁਕਤ ਕਿਸਾਨ ਮੋਰਚੇ ਨੂੰ ਸਮਝਾਉਂਦੇ ਕਿ ਨੀਤੀ ਦਾ ਫਾਇਦਾ। ਅੱਜ ਐਡਾ ਵੱਡਾ ਟਰੈਕਟਰ ਮਾਰਚ ਤਾਂ ਨਾ ਪੰਜਾਬ 'ਚ ਹੁੰਦਾ।
24 ਨੂੰ ਜਿਹੜਾ ਵੱਡਾ ਮੁੱਲਾਪੁਰ ਇਕੱਠ ਹੋਣਾ ਲੱਖਾਂ ਦਾ, ਉਹ ਨਾ ਹੋਊਗਾ। ਅਸੀਂ ਅੱਜ ਵੀ ਚੁਣੌਤੀ ਦਿੰਨੇ ਪੰਜਾਬ ਸਰਕਾਰ ਨੂੰ, ਜਿਵੇਂ ਦਿੱਲੀ ਮੋਰਚੇ ਵੇਲੇ ਨਰਿੰਦਰ ਤੋਮਰ ਜਿਹੜੇ ਕੇਂਦਰ ਦੇ ਖੇਤੀਬਾੜੀ ਮੰਤਰੀ ਸੀ, ਉਹਨਾਂ ਨੂੰ ਚੁਣੌਤੀ ਸੀ ਕਿ ਤੁਸੀਂ ਸਿੰਘੂ ਤੇ ਟਿੱਕਰੀ ਤੇ ਆਓ, ਇਕੱਠ ਸਾਡਾ, ਸਟੇਜ ਸਾਡੀ, ਤੁਸੀਂ ਆ ਕੇ ਦੱਸ ਦਿਓ ਤਿੰਨ ਖੇਤੀ ਕਾਨੂੰਨ ਚੰਗੇ ਆ। ਤੁਸੀਂ ਕਿਤੇ ਵੀ ਕਹੋ ਮਾਨ ਸਾਹਿਬ ਅਸੀਂ ਇਕੱਠ ਕਰਦੇ ਆ, ਤੁਸੀਂ ਆ ਕੇ ਕਿਸਾਨਾਂ ਨੂੰ ਸਮਝਾ ਦਿਓ ਕਿ ਵੀ ਅਸੀਂ ਤੁਹਾਡਾ ਪਿੰਡ ਉਜਾੜ ਦੇਣਾ, ਜ਼ਮੀਨ ਖੋਹ ਲੈਣੀ ਹੈ ਤੇ ਨੀਤੀ ਬਹੁਤ ਚੰਗੀ ਆ। ਠੀਕ ਆ। ਫਿਰ ਜੇ ਤੁਸੀਂ ਇਹ ਤਾਂ ਜੀ ਸੜਕਾਂ ਦੇ ਨਕਲੀ ਕਿਸਾਨ ਆ, ਅਸਲੀ ਕਿਸਾਨ ਤਾਂ ਖੇਤਾਂ 'ਚ। ਖੇਤ ਕਿਸੇ ਨੂੰ ਜਾ ਕੇ ਕਹਿ ਖਾਂ ਵੀ ਜ਼ਮੀਨ ਤੇਰੀ ਖੋਹਣੀ ਆ, ਤੇ ਫਿਰ ਦੇਖੋ ਜੀ ਮਾਨ ਸਾਹਿਬ ਖੇਤ 'ਚੋਂ ਵਾਪਸ ਆ ਜਾਓਗੇ? ਜਿਹੜੀ ਅਸਲੀ ਕਿਸਾਨਾਂ ਦੀ ਤੁਸੀਂ ਗੱਲ ਕਰਦੇ ਆ, ਅਸਲੀ ਨਕਲੀ, ਠੀਕ ਆ। ਮਤਲਬ ਜਿਹੜਾ ਹੈਗਾ ਕਿ ਕਿਸੇ ਵੀ ਗੱਲ ਦਾ ਮਾਨ ਸਾਹਿਬ ਕੋਲੇ ਜਵਾਬ ਨਹੀਂ। ਔਰ ਕੇਂਦਰ ਦੀ ਸਰਕਾਰ ਤਾਂ 5-4 ਮਹੀਨੇ ਅੜ ਗਈ ਸੀ, ਇਹ ਤਾਂ ਹੁਣੇ ਥਿੜਕਦੇ ਨਜ਼ਰ ਆ ਰਹੇ, ਕਦੇ 30,000 ਕਦੇ 50,000 ਲੈ ਲਓ, ਲੱਖ 7 ਲੱਖ ਦਿਆ ਕਰਾਂਗੇ, ਠੀਕ ਆ।
70,000 ਫਿਰ ਲੱਖ।
ਲਗਾਤਾਰ ਪ੍ਰੈਸ ਕਾਨਫਰੰਸ ਕਰਦੇ ਆ, ਕਦੇ ਇਹ ਕਾਗਜ਼ ਫੜ ਲੈਂਦੇ, ਕਦੇ ਮੰਤਰੀ ਫੜ ਲੈਂਦਾ, ਕਦੇ ਸੈਕਟਰੀ ਫੜ ਲੈਂਦਾ ਹੈਗਾ।
ਨਹੀਂ, ਮੈਂ ਪੁੱਛਣਾ ਚਾਹਣਾ ਕਿ ਤੁਸੀਂ ਕਹਿ ਰਹੇ ਹੋ ਵੀ ਇਹ ਜਿਹੜੀ ਨੀਤੀ ਆ ਇਹ ਕਿਸਾਨਾਂ ਦੇ ਪੱਖ 'ਚ ਨਹੀਂ ਗੀ, ਇਹ ਕਿਸਾਨਾਂ ਦਾ ਨੁਕਸਾਨ ਕਰੇਗੀ, ਫਿਰ ਸਰਕਾਰ ਕਿਸ ਮਨਸ਼ਾ ਦੇ ਨਾਲ ਇਹ ਨੀਤੀ ਲੈ ਕੇ ਆਈ ਹੈ? ਇਹਦੇ ਪਿੱਛੇ ਦਾ ਕਾਰਨ ਕੀ ਹੈ?
ਦੇਖੋ, ਜਿਹੜੀ ਸਰਕਾਰ ਹੁੰਦੀ ਆ, ਸਰਕਾਰ ਕਦੇ ਸਾਂਝੀ ਨਹੀਂ ਹੁੰਦੀ, ਸਰਕਾਰ ਇੱਕ ਧਿਰ ਦੀ ਹੁੰਦੀ ਆ, ਜਾਂ ਉਹ ਧਨਾਢਾਂ ਦੀ ਹੁੰਦੀ ਆ ਜਾਂ ਆਮ ਲੋਕਾਂ ਦੀ। ਇਹ ਸਰਕਾਰ ਹੈਗੀ ਆ ਧਨਾਢਾਂ ਦੀ।
ਪਰ ਨਾਂ ਤਾਂ ਆਮ ਆਦਮੀ ਪਾਰਟੀ ਹੈ ਜੀ।
ਦਿੱਲੀ ਨਾਮ ਰੱਖਣ ਨੂੰ ਤਾਂ ਕੀ ਆ, ਰਾਜ ਨਹੀਂ ਸੇਵਾ ਵਾਲੇ ਵੀ ਇੱਥੇ ਹੋ ਗਏ। ਉਹ ਜਿਹੜੀ ਸੇਵਾ ਕੀਤੀ ਉਹ ਪਤਾ ਹੀ ਆ, ਚਿੱਟਾ, ਗੋਲੀਆਂ, ਸਾਰਾ ਕੁਝ ਹੈ ਨਾ, ਕਹਿਣ ਨਾਲ ਨਹੀਂ। ਠੀਕ ਆ। ਦਿੱਲੀ ਦੇ ਵਿੱਚ ਜੇ ਕਿਸੇ ਬਿਲਡਰ ਨੇ ਕਲੋਨੀ ਕੱਟਣੀ ਹੈ, ਉੱਥੇ 50 ਕਰੋੜ ਦਾ ਕਿੱਲਾ, ਜਿਹੜਾ ਦਿੱਲੀ ਤੋਂ ਉਹਨਾਂ ਦੀ ਹਾਰ ਕੇ ਲੀਡਰਸ਼ਿਪ ਇੱਥੇ ਆਈ ਆ, ਘੁਟਾਲੇ ਕਰਕੇ ਪੈਸਾ ਮੋਟਾ ਬਣਾ ਕੇ 2 ਨੰਬਰ ਦਾ, ਜਿਨ੍ਹਾਂ ਨੂੰ 50 ਕਰੋੜ ਦਾ ਕਿੱਲਾ ਮਿਲਦਾ, ਇੱਥੇ ਜਿਹਨੂੰ ਤੁਸੀਂ 4 ਕਰੋੜ ਦਾ ਕਿੱਲਾ ਦਿਓਗੇ ਤੇ ਕਿੱਲੇ ਮਗਰ 2 ਕਰੋੜ ਰੁਪਈਆ ਹੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਲੈਣਾ ਹੋਵੇ ਤੇ ਘੱਟੋ ਘੱਟ 150 ਕਰੋੜ ਰੁਪਏ ਦੀ ਤਾਂ ਰਿਸ਼ਵਤ ਹੀ ਬਣਦੀ ਹੈ। ਠੀਕ ਆ। ਤੁਸੀਂ ਇਹ ਕੌਡੀਆਂ ਦੇ ਭਾਅ ਜ਼ਮੀਨ ਦੇ ਰਹੇ ਹੈਗੇ ਹੋ, ਠੀਕ ਆ, ਕਿਸਾਨੀ ਨੂੰ ਉਜਾੜ ਕੇ, ਪਿੰਡਾਂ ਨੂੰ ਉਜਾੜ ਕੇ। ਇਹ ਅਸਲ 'ਚ ਵੱਡੇ ਬਿਲਡਰ, ਵੱਡੇ ਕਾਰਪੋਰੇਟ ਘਰਾਣੇ, ਸਾਰਾ ਕੁਝ ਉਹਨਾਂ ਲਈ ਕੀਤਾ ਜਾ ਰਿਹਾ, ਕਿਉਂਕਿ ਦੁਨੀਆ ਭਰ ਦੇ ਵਿੱਚ ਕੁਝ ਸਾਲ ਪਹਿਲਾਂ ਹੀ ਸੀ ਕਿ ਦੁਨੀਆ 'ਚ ਜਿੰਨੀ ਧਨ ਦੌਲਤ ਇਕੱਠੀ ਹੋ ਰਹੀ ਆ, 87% ਧਨ ਦੌਲਤ 1% ਲੋਕਾਂ ਕੋਲੇ ਜਾ ਰਹੀ ਆ। ਆਪਾਂ ਇੰਡੀਆ ਦੀ ਗੱਲ ਕਰ ਲਈਏ, ਜਦੋਂ ਨਰਿੰਦਰ ਮੋਦੀ ਸੱਤਾ 'ਚ ਆਏ ਆ 2014 ਦੇ ਵਿੱਚ, ਇਸ ਮੁਲਕ ਦੀ 53% ਧਨ ਦੌਲਤ 10% ਲੋਕਾਂ ਕੋਲੇ ਸੀ। 2024 ਤੱਕ ਜਾਂਦਿਆਂ ਜਾਂਦਿਆਂ 10% ਕੋਲੇ ਮੁਲਕ ਦੀ 73% ਧਨ ਦੌਲਤ ਹੋ ਗਈ। ਯਾਨੀ ਕਿ ਪਹਿਲਾਂ 90% ਲੋਕਾਂ ਦੇ ਕੋਲੇ 47% ਧਨ ਸੀਗਾ, ਜਦੋਂ ਮੋਦੀ ਸਾਹਿਬ ਆਏ 2024 ਚ 90% ਲੋਕਾਂ ਕੋਲੇ 47 ਤੋਂ ਸਿਰਫ 27% ਧਨ ਰਹਿ ਗਿਆ। ਐਵੇਂ ਹੀ ਬਿਲ ਗੇਟਸ 7 ਲੱਖ ਕਿੱਲੇ ਦਾ ਜ਼ਮੀਨ ਦਾ ਮਾਲਕ ਆ।
ਠੀਕ ਹੈ ਨਾ, ਲੱਖਾਂ ਏਕੜ ਦੇ ਵੱਡੇ ਫਾਰਮ ਬਣ ਰਹੇ ਹੈਗੇ ਆ। ਠੀਕ ਹੈ, ਕਿਉਂਕਿ ਲੈਂਡ ਪੂਲਿੰਗ ਪਾਲਿਸੀ ਦੇ ਨਾਲ ਸਮੁੱਚੀ ਸਰਕਾਰ ਦੀ ਨੀਤੀ ਸਮਝਣੀ ਪਊਗੀ। ਫ੍ਰੀ ਟ੍ਰੇਡ ਐਗਰੀਮੈਂਟ ਹੋਣਾ, ਜਿਹੜੇ ਅਮਰੀਕਾ ਦਾ ਸਸਤਾ ਅਨਾਜ, ਲੱਖਾਂ ਏਕੜ ਦੇ ਜ਼ਮੀਨਾਂ ਦੇ ਮਾਲਕ ਆ, ਉਹਨਾਂ ਦਾ ਅਨਾਜ ਇੱਧਰ ਆ ਕੇ ਵਿਕਣਾ, ਕਿਉਂਕਿ ਦੁਨੀਆ 'ਚ ਸਭ ਤੋਂ ਵੱਧ ਚੌਲ ਦੀ ਪੈਦਾਵਾਰ ਚੀਨ 'ਚ ਹੁੰਦੀ ਹੈ ਤੇ ਸਭ ਤੋਂ ਵੱਧ ਕਣਕ ਦੀ ਪੈਦਾਵਾਰ ਅਮਰੀਕਾ 'ਚ ਹੁੰਦੀ ਆ, ਤੇ ਪੰਜਾਬ ਦੋਨਾਂ ਪੈਦਾਵਾਰਾਂ 'ਚ ਉਹਨਾਂ ਦੇ ਬਰਾਬਰ ਆ। ਇੰਨੀ ਫਰਟਾਈਲ ਜ਼ਮੀਨ ਆ, ਠੀਕ ਆ। ਇਸ ਕਰਕੇ ਜਿਹੜੀ ਕਾਰਪੋਰੇਟ ਦੇ ਖਿਲਾਫ ਪੰਜਾਬ ਇੱਕ ਚਟਾਨ ਬਣ ਕੇ ਖੜਾ, ਇਸੇ ਕਰਕੇ ਇੱਥੇ ਪੁਲਿਸ ਦਾ ਜ਼ਬਰ ਵਧਾਇਆ ਜਾ ਰਿਹਾ ਕਿ ਇਹ ਲਹਿਰ ਨੂੰ ਤੋੜਿਆ ਜਾਵੇ। ਇਸੇ ਕਰਕੇ ਜਿਹੜਾ ਹੈਗਾ ਏਡੇ ਵੱਡੇ ਕਿਸਾਨਾਂ ਤੇ ਜਿਹੜੇ ਹਮਲੇ ਹੈਗੇ ਆ, ਉਹ ਕੀਤੇ ਜਾ ਰਹੇ ਆ। ਪਰ ਤੁਸੀਂ ਰਾਤ ਵੀ ਬੋਲੇ ਸੀ, ਹੁਣ ਨਹੀਂ ਪੁਲਿਸ ਆਈ ਰੇਡ ਕਰਨ ਬਈ। ਪੁਲਿਸ ਰੋਕ ਕੇ ਦੇਖਿਓ ਲੈਂਡ ਪੂਲਿੰਗ ਪਾਲਿਸੀ ਦੇ ਅੰਦੋਲਨ ਨੂੰ, ਠੀਕ ਆ। ਐਵੇਂ ਕੁਝ ਖਾਲੀ ਤੰਬੂ ਪੱਟ ਕੇ, ਟਰਾਲੀਆਂ ਚੋਰੀ ਕਰਕੇ ਭਗਵੰਤ ਮਾਨ ਨੂੰ ਵਹਿਮ ਹੋ ਗਿਆ ਕਿ ਜਿਹੜਾ ਕੰਮ ਮੁਗਲਾਂ, ਅਫਗਾਨਾਂ, ਅੰਗਰੇਜ਼ਾਂ ਤੋਂ ਨਹੀਂ ਹੋਇਆ, ਸ਼ਾਇਦ ਮੈਂ ਕਰ ਲਿਆ, ਮੈਂ ਪੰਜਾਬ ਦੀ ਨਾਬਰੀ ਨੂੰ ਦਬਾ ਲਿਆ। ਪਰ ਇਹ ਏਡੇ ਭੁਲੇਖੇ ਚ ਆ, ਇਹ ਇੰਨਾ ਕੁ ਦਲੇਰ ਆਦਮੀ ਆ ਜਾਂ ਇੰਨਾ ਕੁ ਇਹ ਮਤਲਬ ਜਿਹਨੂੰ ਕਹਿੰਦੇ ਆਪਦੇ ਆਪ ਨੂੰ ਫੰਨੇ ਖਾਂ ਸਮਝਦਾ। ਕਹਿੰਦੇ ਭਗਵੰਤ ਮਾਨ ਵਰਗਾ ਬੰਦਾ ਫੌਜ 'ਚ ਭਰਤੀ ਹੋ ਗਿਆ, ਫੌਜ 'ਚ ਭਰਤੀ ਹੋ ਗਿਆ ਤੇ ਉਹਨੇ ਅਗਲੇ ਦਿਨ ਆ ਕੇ ਆਪਦੇ ਕਮਾਂਡਰ ਨੂੰ ਕਿਹਾ ਕਿ ਮੈਂ ਕੱਲ 50 ਦੁਸ਼ਮਣਾਂ ਦੀਆਂ ਲੱਤਾਂ ਬਾਹਾਂ ਵੱਢੀਆਂ ਜੰਗ 'ਚ।
ਅੱਛਾ।
ਕਮਾਂਡਰ ਨੇ ਕਿਹਾ, ਕਹਿੰਦਾ, "ਵਾਹ, ਕਮਾਲ ਕਰਤੀ ਤੂੰ, 50 ਦੁਸ਼ਮਣਾਂ ਦੀਆਂ ਲੱਤਾਂ ਬਾਹਾਂ ਵੱਢਤੀਆਂ, ਪਰ ਤੂੰ ਨਾ 50 ਦੁਸ਼ਮਣਾਂ ਦੇ ਸਿਰ ਕਿਉਂ ਨਹੀਂ ਵੱਢੇ?" ਕਹਿੰਦਾ, "ਸਰ, ਸਿਰ ਤਾਂ ਉਹਨਾਂ ਦੇ ਪਹਿਲੇ ਵੱਢੇ ਹੋਏ ਸੀ।"
ਵਾਹ, ਵਾਹ, ਵਾਹ।
ਐਵੇਂ ਖਾਲੀ ਤੰਬੂ ਪੱਟ ਕੇ, ਖੜੀਆਂ ਕਿਸਾਨਾਂ ਦੀਆਂ ਟਰਾਲੀਆਂ ਖੋਹ ਕੇ, ਖਾਲੀ, ਤੇ ਇਹਨੂੰ ਵਹਿਮ ਹੋ ਗਿਆ ਮੈਂ ਕਿਸਾਨ ਲਹਿਰ ਦਬਾ ਲਈ।
ਉਹ ਵੀ ਖਾਲੀ। ਕਿਸਾਨ ਮੀਟਿੰਗ ਸੱਦ ਕੇ।
ਕਿਸਾਨ ਮੀਟਿੰਗ ਸੱਦ ਕੇ ਫੜ ਲਏ। ਠੀਕ ਆ, ਸਾਨੂੰ ਚੰਡੀਗੜ੍ਹ ਜਾਣ ਤੋਂ ਰੋਕਤਾ। ਠੀਕ ਆ, ਅਸੀਂ ਭਗਵੰਤ ਮਾਨ ਸਰਕਾਰ ਨੂੰ ਕਹਿੰਦੇ ਆ, ਤੂੰ ਇਹ ਲੈਂਡ ਪੂਲਿੰਗ ਪਾਲਿਸੀ ਲਾਗੂ ਕਰਕੇ ਦਿਖਾ, ਅਸੀਂ ਮੰਨ ਲਾਂਗੇ ਕਿ ਤੂੰ ਮੁਗਲਾਂ ਦਾ ਵੀ ਬਾਪ ਆ, ਤੂੰ ਅੰਗਰੇਜ਼ਾਂ ਦਾ ਵੀ ਬਾਪ ਆ। ਠੀਕ ਆ, ਤੇ ਜੇ ਤੈਨੂੰ ਰੱਦ ਕਰਨੀ ਪਈ, ਫਿਰ ਤੈਨੂੰ ਮੰਨਣਾ ਪਊਗਾ ਕਿ ਜਿਨ੍ਹਾਂ ਨੇ ਮੁਗਲ ਦਬੱਲੇ, ਅੰਗਰੇਜ਼ ਦਬੱਲੇ, ਤੂੰ ਤਾਂ ਇੱਕ ਗਲੀ ਦਾ ਤੀਲਾ ਸੀ ਜਿਹਦੀ ਹਨੇਰੀ ਅੱਗੇ ਕੋਈ ਔਕਾਤ ਨਹੀਂ ਹੁੰਦੀ। ਤੂੰ ਪੰਜਾਬ ਦੀ ਕਿਸਾਨ ਲਹਿਰ ਅੱਗੇ ਅੜ ਨਹੀਂ ਸਕਦਾਗਾ। ਠੀਕ ਹੈ, ਖਾਲੀ ਤੰਬੂ ਪੱਟਣ ਵਾਲਿਆ। ਤੇ ਅੱਜ ਸੜਕਾਂ ਤੇ ਜਿਹੜੇ ਟਰੈਕਟਰ ਲੱਖਾਂ ਨਿੱਤਲੇ ਆ, ਇਹਨਾਂ ਨੇ ਤੇਰੀ ਲੈਂਡ ਪੂਲਿੰਗ ਪਾਲਿਸੀ ਤੇ ਤੇਰਾ ਹੰਕਾਰ ਟਾਇਰਾਂ ਥੱਲੇ ਅੱਜ ਦਰੜ ਕੇ ਰੱਖਤਾ। ਲੈਂਡ ਪੂਲਿੰਗ ਪਾਲਿਸੀ ਜਿਹੜੀ ਆ ਮਰ ਚੁੱਕੀ ਆ। ਤੇ ਇਹਦਾ ਡੈਥ ਸਰਟੀਫਿਕੇਟ ਭਗਵੰਤ ਮਾਨ ਜਾਰੀ ਕਦੋਂ ਕਰਦਾ, ਇਹ ਦੇਖਣ ਵਾਲੀ ਗੱਲ ਰਹਿ ਗਈ
ਆ। ਪਿਛਲੇ 2 ਦਿਨ ਪਹਿਲਾਂ ਜਿਹੜੇ ਭਗਵੰਤ ਮਾਨ ਸਾਹਿਬ ਹੋਰਾਂ ਦੇ ਇੱਕ ਐਮਪੀ ਆ ਮਾਲਵਿੰਦਰ ਕੰਗ, ਆਮ ਆਦਮੀ ਪਾਰਟੀ ਦੇ ਬੁਲਾਰੇ ਵੀ ਆ, ਉਹਨਾਂ ਨੇ 2 ਦਿਨ ਪਹਿਲਾਂ ਇੱਕ ਪੋਸਟ ਪਾਈ ਜਿਹਦੇ 'ਚ ਉਹਨਾਂ ਨੇ ਕਿਹਾ ਵੀ ਐਂ ਲਾਗੂ ਨਹੀਂ ਕਰਨਾ ਚਾਹੀਦਾ, ਪਹਿਲਾਂ ਕਿਸਾਨ ਜਥੇਬੰਦੀਆਂ ਨੂੰ ਬੁਲਾ ਕੇ ਉਹਨਾਂ ਨੂੰ ਵਿਸ਼ਵਾਸ 'ਚ ਲੈਣਾ ਚਾਹੀਦਾ। ਦੂਜੇ ਦਿਨ ਉਹ ਪੋਸਟ ਡਿਲੀਟ ਕਰ ਗਏ। ਕੀ ਲੱਗਦਾ ਹੈ, ਪੋਸਟ ਪਾਈ ਕਿਉਂ ਤੇ ਬਾਅਦ 'ਚੋਂ ਡਿਲੀਟ ਕਿਉਂ ਕਰ ਗਏ?
ਜਿਹਨੇ ਪੋਸਟ ਪਾਈ ਤੇ ਡਿਲੀਟ ਕੀਤੀ, ਉਹ ਬੰਦਾ ਮੁੜ ਕੇ ਮੀਡੀਆ ਦੇ ਸਾਹਮਣੇ ਆਇਆ ਹੀ ਨਹੀਂ।
ਜੀ।
ਠੀਕ ਹੈ, ਉਹ ਬੰਦੇ ਦੀ ਚਰਚਾ ਕੀ ਕਰਨੀ ਜਿਹੜਾ ਇੱਕ ਪੋਸਟ ਪਾ ਕੇ ਉੱਤੇ ਨਹੀਂ ਖੜ ਸਕਿਆ। ਤੇ ਬਹੁਤ ਸਾਰੇ ਮੀਡੀਆ ਵਾਲੇ ਲੋਕ, ਵਾਹ ਆਵਾਜ਼ ਉੱਠ ਗਈ ਜੀ, ਆਹ ਹੋ ਗਈ, ਸਵਾਹ ਆਵਾਜ਼ ਉੱਠ ਗਈ। ਜਿਹੜੇ ਬੰਦੇ 'ਚ ਇਹੋ ਜਿਹੀ ਕੋਈ ਪੋਸਟ ਆ, ਡਿਲੀਟ ਕਰਦੇ, ਠੀਕ ਹੈ, ਤੇ ਉਹ ਇਹ ਵੀ ਨਹੀਂ ਕਹਿਣ ਜੋਗਾ ਮੇਰੀ ਯਾਰ ਪੋਸਟ ਕਿਹਨੇ ਡਿਲੀਟ ਕਰਤੀ, ਉਹਦੀ ਕੀ ਚਰਚਾ ਕਰਾਂਗੇ? ਠੀਕ ਹੈ, ਇਹ ਐਵੇਂ ਤੁਰੀਆਂ ਫਿਰਦੀਆਂ 92 93 ਲਾਸ਼ਾਂ ਨੇ, ਠੀਕ ਹੈ, 6-7 ਪਤਾ ਨਹੀਂ ਵਿਧਾਨ ਸਭਾ ਵਾਲੇ ਹੈਗੇ ਆ, ਠੀਕ ਹੈ। ਇਹ ਇਹਨਾਂ ਨੇ ਇਹ ਨਾ ਪੰਜਾਬ ਨਾਲ ਉਹਨਾਂ ਦਾ ਵਾਸਤਾ ਸੀਗਾ, ਇਹਨਾਂ ਨੂੰ ਤਾਂ ਐਮਐਲਏ ਐਮਪੀ ਬਣਨ ਨਾਲ ਸੀਗਾ, ਠੀਕ ਹੈ, ਵੀ ਉਹ ਅਸੀਂ ਬਣ ਗਏ ਹੈਗੇ ਆ ਠੀਕ ਹੈ, ਪਰ ਇਹ ਪੰਜਾਬ ਦੇ ਲੋਕ ਆਪਣੇ ਹੱਕਾਂ ਲਈ ਆਪ ਲੜਨਗੇ।
ਜੀ।
ਇਹਨਾਂ ਨੂੰ ਕਿਸਾਨ ਲਹਿਰ ਤੋਂ ਇੰਨੀ ਤਕਲੀਫ ਆ। ਅਮਨ ਅਰੋੜੇ ਨੇ ਕਿਹਾ ਸੀ ਕਿ ਇੱਕ ਬਰਾਬਰ ਸਰਕਾਰ ਚਲਾਉਂਦੇ ਆ, ਅਸੀਂ ਬਰਾਬਰ ਸਰਕਾਰ ਨਹੀਂ ਚਲਾਉਂਦੇ। ਜੇ ਤੁਸੀਂ ਮੰਨ ਲਿਆ, ਫਿਰ ਹੁਣ ਤੂੰ ਸਾਡੀ ਸਰਕਾਰ ਕਹਿੰਦੀ ਲੈਂਡ ਪੂਲਿੰਗ ਪਾਲਿਸੀ ਲਾਗੂ ਨਹੀਂ ਹੋਣ ਦੇਣੀ, ਤੇਰੀ ਸਰਕਾਰ ਕਹਿੰਦੀ ਲੈਂਡ ਪੂਲਿੰਗ ਪਾਲਿਸੀ ਰੱਦ ਕਰਨੀ ਆ। ਹੁਣ ਪਤਾ ਲੱਗ ਜਾਂਦਾ ਕਿ ਅਸਲੀ ਸਰਕਾਰ ਕਿਹੜੀ ਆ ਤੇ ਜਾਅਲੀ ਸਰਕਾਰ ਕਿਹੜੀ ਆ। ਮੈਦਾਨ 'ਚ ਦੋਨੋਂ ਧਿਰਾਂ ਆਹਮੋ ਸਾਹਮਣੇ ਆ। ਇਹ ਹੁਣ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜਾਣਾ। ਜੇ 1.5 ਲੱਖ ਕਿੱਲਾ ਜ਼ਮੀਨ ਲੈ ਗਏ, ਮੰਨ ਲਾਂਗੇ ਕਿ ਇਹਨਾਂ ਦੀ ਸਰਕਾਰ ਸੀ, ਤੇ ਜੇ 1.5 ਲੱਖ ਕਿੱਲਾ ਜ਼ਮੀਨ ਨਾ ਲੈ ਗਏ, ਫਿਰ ਇਹ ਹੋਊਗਾ ਕਿ ਪੰਜਾਬ ਦੀ ਨਾਬਰੀ ਦੀ ਨੁਮਾਇੰਦਗੀ ਪੰਜਾਬ ਦੀ ਕਿਸਾਨ ਲਹਿਰ ਹਜੇ ਵੀ ਕਰ ਰਹੀ ਆ ਤੇ ਪੰਜਾਬ ਦੇ ਪੱਖ 'ਚ ਤੇ ਧਾੜਵੀਆਂ ਦੇ ਖਿਲਾਫ ਜਿਹੜੀ ਆ ਉਹ ਡਟ ਕੇ ਖੜੀ ਆ।
ਮਿੱਤਰ ਪਿਆਰਿਓ, ਚਿੱਟੇ ਦਿਨ ਵਾਂਗ ਸਾਫ਼ ਹੈ ਕਿ ਲੈਂਡ ਪੂਲਿੰਗ ਪਾਲਿਸੀ ਇਹਨਾਂ ਲੋਕਾਂ ਨੇ ਲਾਗੂ ਤਾਂ ਨਹੀਂ ਹੋਣ ਦੇਣੀ। ਹੁਣ ਵੇਖਣਾ ਹੈ ਕਿ ਭਗਵੰਤ ਮਾਨ ਸਰਕਾਰ ਕਿੰਨਾ ਨੁਕਸਾਨ ਕਰਾ ਕੇ ਇਹਨੂੰ ਵਾਪਸ ਲੈਂਦੀ ਆ। ਜੇ ਤਾਂ ਛੇਤੀ ਵਾਪਸ ਲੈ ਲੈਣਗੇ ਤਾਂ ਮੈਨੂੰ ਲੱਗਦਾ ਸਿਆਸੀ ਨੁਕਸਾਨ ਘੱਟ ਹੋਊਗਾ, ਤੇ ਨਹੀਂ ਤਾਂ ਇਹ ਵੀ ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ 'ਚ ਆਮ ਆਦਮੀ ਪਾਰਟੀ ਦੀ ਹਾਲਤ ਪਿੰਡਾਂ 'ਚ ਬੀਜੇਪੀ ਵਾਲੀ ਵੀ ਹੋ ਸਕਦੀ ਹੈ, ਕਿਉਂਕਿ ਪੰਜਾਬ ਦੇ ਲੋਕ ਨੇ ਜਿਹੜੇ ਉਹ ਜ਼ਮੀਨ ਨੂੰ ਮਾਂ ਸਮਝਦੇ ਨੇ। ਖੇਤ ਮਜ਼ਦੂਰ ਵੀ ਤੇ ਕਿਸਾਨ ਵੀ ਜ਼ਮੀਨ ਨੂੰ ਮਾਂ ਸਮਝਦੇ ਨੇ। ਜਿਵੇਂ ਮਾਂ ਪਾਲਦੀ ਹੈ, ਉਸੇ ਤਰ੍ਹਾਂ ਇਹ ਮੰਨਦੇ ਨੇ ਕਿ ਜ਼ਮੀਨ ਸਾਨੂੰ ਪਾਲਦੀ ਹੈ। ਤੇ ਜਦੋਂ ਇਹ ਕਹਿੰਦੇ ਨੇ ਕਿ ਮਾਂ ਸਾਡੀ ਨੂੰ ਕੋਈ ਹੱਥ ਪਾਏਗਾ ਤਾਂ ਅਸੀਂ ਹੱਥ ਬਾਂਹ ਸਮੇਤ ਵੱਢਾਂਗੇ, ਤਾਂ ਅੱਜ ਪੰਜਾਬ ਦੇ ਵਿੱਚ ਲੱਖਾਂ ਟਰੈਕਟਰ ਜਿਹੜੇ ਟਰੈਕਟਰ ਮਾਰਚ ਦੇ ਰੂਪ ਦੇ ਵਿੱਚ ਆਏ ਨੇ ਸੜਕਾਂ ਤੇ, ਬਿਲਕੁਲ ਉਦਾਂ ਦਾ ਮੰਜ਼ਰ ਅੱਜ ਦੇਖਣ ਨੂੰ ਮਿਲਿਆ ਜਿਵੇਂ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਦੇਖਣ ਨੂੰ ਮਿਲਿਆ ਸੀ। ਤੁਸੀਂ ਦੇਖ ਸਕਦੇ ਹੋ, ਇਹ ਪਿੱਛੇ ਤੋਂ ਲੈ ਕੇ ਤੇ ਇੱਧਰ ਮੇਰੇ ਕੈਮਰਾਮੈਨ ਤੁਹਾਨੂੰ ਦਿਖਾਉਣਗੇ, ਦੂਰ ਤੱਕ ਟਰੈਕਟਰ ਨੇ, ਟਰੈਕਟਰਾਂ ਦੇ ਉੱਪਰ ਝੰਡੇ ਲੱਗੇ ਨੇ ਤੇ ਕਿਸਾਨ ਜਥੇਬੰਦੀਆਂ ਨੇ ਬਿਗਲ ਵਜਾ ਦਿੱਤਾ ਹੈ। ਉਧਰ ਭਗਵੰਤ ਮਾਨ ਨੇ ਮੰਤਰੀ ਮੰਡਲ ਦੀ ਮੀਟਿੰਗ ਸੱਦ ਲਈ ਹੈ, ਤਾਂ ਵੇਖਦੇ ਹਾਂ ਕੀ ਨਤੀਜਾ ਨਿਕਲਦਾ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV, ਮੇਰੇ ਨਾਲ ਕੈਮਰੇ ਤੇ ਇਨਸਾਫਪ੍ਰੀਤ ਸਿੰਘ।